ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਿਯੰਕਾ ਦੇਵੀ ਹੈ। ਮੈਂ ਸਰਕਾਰੀ senior secondary smart school ਬੂਟਾ ਸਿੰਘ ਵਾਲਾ ਵਿੱਚ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਪਹਿਲਾਂ ਤਾਂ ਮੈਂ ਆਪ ਸਭ ਜੀ ਦਾ ਧੰਨਵਾਦ ਕਰਦੀ ਹਾਂ ਕਿ ਆਪ ਜੀ ਨੇ ਮੈਨੂੰ ਨਵੀਆਂ ਕਲਮਾਂ ਨਵੀਂ ਉਡਾਨ ਵਿੱਚ ਭਾਗ ਲੈਣ ਦਾ ਮੌਕਾ ਦਿੱਤਾ। ਅੱਜ ਮੈਂ ਤੁਹਾਨੂੰ ਆਪਣੀ ਆਪ ਲਿਖੀ ਹੋਈ ਕਵਿਤਾ ਅੱਜ ਦੇ ਹਾਲ ਸੁਣਾਵਾਂਗੀ। ਇਹ ਕਵਿਤਾ ਮੈਂ ਅੱਜ ਦੇ ਹਾਲ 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 ਦੇਖ ਕੇ ਲਿਖੀ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਕਵਿਤਾ ਚੰਗੀ ਲੱਗੇਗੀ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਪਹਿਲਾਂ ਰਹਿੰਦੇ ਮਿਲ ਜੁਲ ਸਾਥ, ਹੁਣ ਲੜਦੇ ਰਹਿੰਦੇ ਇੱਕ ਦੂਜੇ ਨਾਲ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਪਹਿਲਾਂ ਖੂਹ ਤੋਂ ਲਿਆਂਦੇ ਪਾਣੀ, ਹੁਣ ਆਂਦਾ ਪਾਣੀ ਘਰਾਂ ਵਿੱਚ ਹੀ। ਪਹਿਲਾਂ ਲਿਆਂਦੇ ਖੂਹ ਤੋਂ ਪਾਣੀ, ਹੁਣ ਆਂਦਾ ਪਾਣੀ ਘਰਾਂ ਵਿੱਚ ਹੀ। ਪਹਿਲਾਂ ਕਰਦੇ ਕੰਮ ਹੱਥਾਂ ਰਾਹੀਂ, ਹੁਣ ਕਰਦੇ ਕੰਮ ਮਸ਼ੀਨਾਂ ਨਾਲ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਪਹਿਲਾਂ ਬਾਤਾਂ ਕਰਦੇ ਭੇਜ ਕੇ ਚਿੱਠੀਆਂ, ਹੁਣ ਬਾਤਾਂ ਕਰ ਲੈਂਦੇ ਫੋਨਾਂ ਨਾਲ ਮਿੱਠੀਆਂ। ਰੇਡੀਓ ਨਾਲ ਪਹਿਲਾਂ ਗਾਣੇ ਸੁਣਦੇ, ਹੁਣ ਸੁਣ ਲੈਂਦੇ ਸਪੀਕਰਾਂ ਨਾਲ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਪਹਿਲਾਂ ਪਾਲਦੇ ਮੱਝਾਂ ਗਾਵਾਂ, ਹੁਣ ਦੁੱਧ ਲੈ ਆਂਦੇ ਬਾਜ਼ਾਰਾਂ ਚੋਂ। ਪਹਿਲਾਂ ਪਾਲਦੇ ਮੱਝਾਂ ਗਾਵਾਂ, ਹੁਣ ਦੁੱਧ ਲੈ ਆਂਦੇ ਬਾਜ਼ਾਰਾਂ ਚੋਂ। ਪਹਿਲਾਂ ਖਾਂਦੇ ਸ਼ੁੱਧ ਖੁਰਾਕ, ਹੁਣ ਪੇਟ ਭਰਦੇ ਬਰਗਰ ਪੀਜ਼ੇ ਨਾਲ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਪਹਿਲਾਂ ਚਲਾਉਂਦੇ ਗੱਡੇ ਰੇਹੜੀਆਂ, ਹੁਣ ਘੁੰਮਦੇ ਰਹਿੰਦੇ ਵਿੱਚ ਕਾਰਾਂ ਦੇ। ਪਹਿਲਾਂ ਚਲਾਉਂਦੇ ਗੱਡੇ ਰੇਹੜੀਆਂ, ਹੁਣ ਘੁੰਮਦੇ ਰਹਿੰਦੇ ਕਾਰਾਂ 'ਚ। ਪਹਿਲਾਂ ਵਰਤਦੇ ਮਿੱਟੀ ਦੇ ਬਰਤਨ, ਹੁਣ ਖਾਂਦੇ ਪਲਾਸਟਿਕ ਬਰਤਨਾਂ ਨਾਲ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਸੁਣ ਲਓ ਸਾਰੇ ਅੱਜ ਦੇ ਹਾਲ, ਚੱਲ ਗਿਆ ਹੁਣ ਨਵਾਂ ਸਾਲ। ਧੰਨਵਾਦ।